ਕੈਂਡੀਡੇਟ ਸਾਡੇ ਜਿਹੜੇ ਆ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ, ਉਹਨਾਂ ਬਾਰੇ ਗੱਲ ਕਰਨਾ ਚਾਹੁੰਦਾ ਕਿ ਇਹੋ ਜਿਹਾ ਧੜੱਲੇਦਾਰ ਬੰਦਾ ਕਾਂਗਰਸ ਪਾਰਟੀ ਨੂੰ ਪਹਿਲੀ ਵਾਰੀ ਐਮਪੀ, ਜੋ ਕਿ ਮਾਡਲ ਟਾਊਨ ਦੇ ਟੀਵੀ ਟਾਵਰ ਕੋਲ ਇਹਨਾਂ ਦੀ ਕੋਠੀ ਹੈ, ਆਪਣੇ ਲੋਕਲ ਰਹਿਣ ਵਾਲੇ ਹੈ। ਦੁੱਖ ਤਕਲੀਫ ਹੈ ਤੁਹਾਨੂੰ, ਨੇੜੇ ਹੈ, 5 ਮਿੰਟ ਦਾ ਰਸਤਾ ਹੈ, ਤੁਸੀਂ ਜਾ ਸਕਦੇ ਹੋ।
ਉਹ ਕਿੰਨਾ ਲੋਕਾਂ ਦੇ ਰੁਪਈਆਂ ਦੇ ਆ? ਜਿਹੜੇ ਉਹਨਾਂ ਨੇ ਆਪਦੇ ਰਾਜ ਸਭਾ ਦੇ ਮੈਂਬਰ ਬਣਾਏ ਆ, ਉਹ ਰਾਜ ਸਭਾ ਦੇ ਮੈਂਬਰ ਕਿੱਥੇ ਆ? ਕਿਉਂ ਨਹੀਂ ਲੋਕਾਂ ਦੇ ਵਿੱਚ ਆ ਰਹੇ? ਉਹ ਕਿਉਂ ਬਾਹਰ ਬੈਠੇ ਆ? ਕਿਉਂ ਨਹੀਂ ਲੋਕ ਹਿੱਤਾਂ ਦੀ ਗੱਲ?
ਮਹਿਲਾ ਕਾਂਗਰਸ, ਮਹਿਲਾ ਕਾਂਗਰਸ। ਧੰਨਵਾਦ, ਧੰਨਵਾਦ। ਹੁਣ ਮੇਰੀ
ਤਾੜੀਆਂ ਪਾ ਦਿਓ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਰਮੇਸ਼ ਰਾਣੀ ਜੀ ਸਾਡੇ ਦਰਮਿਆਨ ਪਹੁੰਚੇ ਨੇ, ਇਹਨਾਂ ਨੂੰ ਵੀ ਦੋ ਸ਼ਬਦ ਤੁਹਾਡੇ ਸਾਹਮਣੇ ਰੂਬਰੂ ਕਰਨਗੇ ਸਾਡੇ ਰਮੇਸ਼ ਰਾਣੀ ਜੀ।
ਪੂਰੇ ਸ਼ਹਿਰ ਨੂੰ ਅੱਗੇ ਲਾ ਕੇ ਤੇ ਜੀਤ ਮਹਿੰਦਰ ਜੀ ਨੂੰ ਤੁਸੀਂ ਜਿਤਾਓਗੇ। ਤੁਸੀਂ ਇਹ ਦੇਖ ਹੀ ਲਿਆ ਕਿ 5 10 ਸਾਲਾਂ ਦੇ ਵਿੱਚ ਆਪਣੀ ਕਾਂਗਰਸ ਦੀ ਸਰਕਾਰ ਨਹੀਂ ਹੈ। 70 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਟਾਈਮ ਤੇ ਆਪਣਾ ਸਿਲੰਡਰ ਹੈ ਜਿਹੜਾ ਉਹ 400 ਰੁਪਏ ਦਾ ਸੀ, 1000 ਰੁਪਏ ਦਾ ਹੈ। ਤੇ ਸਾਰੀਆਂ ਮਹਿਲਾ ਦੇ ਉੱਤੇ ਹੀ ਰਸੋਈ ਦਾ ਜਿਹੜਾ ਬਜਟ ਹੈ ਹੁੰਦਾ ਹੈ। ਤੇ ਬਜਟ ਦੇ ਉੱਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਜਿਹੜੇ ਅਸੀਂ ਸਬਜ਼ੀਆਂ ਲੈਣ ਜਾਂਦੇ ਆ।
ਹਰਮਨ ਪਿਆਰੇ ਲੀਡਰ, ਤੁਹਾਡਾ ਹਰਮਨ ਪਿਆਰਾ ਲੀਡਰ ਜਿਹੜਾ ਬਹੁਤ ਹੀ ਸਤਿਕਾਰਯੋਗ।
ਤੁਸੀਂ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ 'ਚ ਬੈਠੇ ਸੀ। ਅੱਜ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਸੀ, ਸੋ ਥੋੜੇ ਥੋੜੇ ਕਰਦੇ ਲੇਟ ਹੋ ਗਏ, ਸੋ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਮੈਨੂੰ ਮੇਰੀ ਪਾਰਟੀ ਕਾਂਗਰਸ ਨੇ ਇਸ ਇਲੈਕਸ਼ਨ ਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ ਤੇ ਮੈਂ ਅੱਜ ਤੁਹਾਡੇ ਕੋਲੇ ਬੇਨਤੀ ਕਰਨ ਵਾਸਤੇ ਆਇਆ ਕਿ ਤੁਸੀਂ ਆਪਦੀ ਇੱਕ ਇੱਕ ਵੋਟ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਤੁਸੀਂ ਕਾਂਗਰਸ ਨੂੰ ਇੱਥੋਂ ਜਿਤਾਉਣਾ ਹੈ। ਆਪਦਾ ਜਿਹੜਾ ਤੁਹਾਡਾ ਉਮੀਦਵਾਰ ਹੈ ਜੀਤ ਮਹਿੰਦਰ ਸਿੰਘ ਸਿੱਧੂ, ਉਹਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਹੈ। ਦੇਖੋ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਬੈਠਿਆਂ ਨੂੰ। ਅੱਜ ਮੌਜੂਦਾ ਸਰਕਾਰ ਹੈ, ਮੈਂ ਸਮਝਦਾ ਉਹ ਹਰ ਪੱਖੋਂ ਫੇਲ ਹੋ ਗਈ ਹੈ। ਜਿੱਥੇ ਇਲੈਕਸ਼ਨ ਤੋਂ ਪਹਿਲਾਂ ਸਾਰੀਆਂ ਹੀ ਮੇਰੀਆਂ ਮਾਈਆਂ ਨੂੰ, ਮੇਰੀਆਂ ਭੈਣਾਂ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਜੇ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਦੀ ਸਰਕਾਰ ਬਣ ਜਾਂਦੀ ਹੈ ਤਾਂ ਤੁਹਾਨੂੰ 1-1 ਹਜ਼ਾਰ ਰੁਪਇਆ ਦੇਵਾਂਗੇ। ਤੇ ਮੈਨੂੰ ਦੱਸ ਦਿਓ, 2 ਸਾਲ ਹੋ ਗਏ, ਤੁਹਾਨੂੰ 1 ਰੁਪਇਆ ਵੀ ਮਿਲਿਆ ਜਾਂ ਨਹੀਂ ਮਿਲਿਆ? ਨਹੀਂ ਮਿਲਿਆ ਨਾ, ਕਿਉਂਕਿ ਇਹਨਾਂ ਨੇ ਕਦੇ ਦੇਣਾ ਹੀ ਨਹੀਂ ਸੀ। ਇਹਨਾਂ ਨੇ ਤੇ ਸਿਰਫ ਤੁਹਾਡੀਆਂ ਵੋਟਾਂ ਲੈ ਕੇ ਸਰਕਾਰ ਬਣਾਉਣੀ ਸੀ। ਸਰਕਾਰ ਬਣਾਉਣ ਤੋਂ ਬਾਅਦ ਇਹ ਉਹ ਕੰਮ ਭੁੱਲ ਗਏ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ। ਦੇਖੋ, ਹੁਣ ਮੌਕਾ ਹੈ, ਹੁਣ ਮੌਕਾ ਹੈ। ਤੁਸੀਂ ਹੁਣ ਕਾਂਗਰਸ ਪਾਰਟੀ ਦੀ ਮਦਦ ਕਰ ਦਿਓ, ਆਪਣਾ ਆਪ ਦਾ ਐਮਪੀ ਬਣਾ ਦਿਓ। ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੇ ਚੋਂ ਹਾਂ, ਮੈਂ ਮਾਡਲ ਟਾਊਨ ਰਹਿਣਾ। ਟੀਵੀ ਟਾਵਰ ਦੇਖਿਆ ਤੁਸੀਂ? ਆ ਟੀਵੀ ਟਾਵਰ, ਟੀਵੀ ਟਾਵਰ ਦੇ ਨਾਲ ਮੇਰੀ ਕੋਠੀ ਹੈ। ਸੋ ਮੈਂ ਇੱਕ ਸਾਰੇ ਉਮੀਦਵਾਰਾਂ ਚੋਂ ਮੈਂ ਇਕੱਲਾ ਉਮੀਦਵਾਰ ਹਾਂ ਕਾਂਗਰਸ ਪਾਰਟੀ, ਜਿਹੜਾ ਕਿ ਮੈਂ ਬਠਿੰਡੇ ਸ਼ਹਿਰ ਵਿੱਚ ਰਹਿੰਦਾ। ਜਿਹੜੇ ਮੰਦਰ ਹੈ, ਮੰਦਰ ਦੇ ਨਾਲ ਟੀਵੀ ਟਾਵਰ ਦੇ ਨੀਚੇ ਮੇਰੀ ਕੋਠੀ ਹੈ। ਕਦੇ ਵੀ ਕਿਸੇ ਨੂੰ ਕੋਈ ਕੰਮ ਹੋਵੇ, ਕਿਸੇ ਨੂੰ ਕੋਈ ਲੋੜ ਹੋਵੇ, ਮੈਨੂੰ ਯਾਦ ਕਰ ਲਿਓ, ਮੇਰੇ ਕੋਲ ਆ ਜਿਓ, ਨਹੀਂ ਤਾਂ ਮੈਨੂੰ ਇੱਥੇ ਬੁਲਾ ਲਿਓ। ਤੁਹਾਡਾ ਮਸਲਾ ਜੀਤ ਮਹਿੰਦਰ ਸਿੰਘ ਸਿੱਧੂ ਹੱਲ ਕਰਕੇ ਦੇਗਾ। 5 ਸਾਲ ਬੰਦੇ ਕਿਸੇ ਦੇ ਕੋਈ ਕੰਮ ਕਰਨ ਦੀ ਲੋੜ ਨਹੀਂ। ਸੋ ਇਹ ਜਿਹਾ ਕੰਮ ਨਾ ਕਰਿਆ ਕਰੋ। ਦੇਖੋ, ਪਹਿਲਾਂ ਆਪਾਂ ਗਲਤੀ ਕਰ ਲੈਂਦੇ ਆ, ਗਲਤ ਇਨਸਾਨ ਨੂੰ, ਗਲਤ ਪਾਰਟੀ ਨੂੰ ਵੋਟਾਂ ਪਾ ਕੇ ਫਿਰ ਆਪਾਂ ਪਛਤਾਵਾ ਕਰਦੇ ਆ। ਦੇਖੋ, ਹੁਣ ਦਿੱਲੀ ਦੀ ਸਰਕਾਰ ਬਣਨੀ ਹੈ। ਦਿੱਲੀ ਦੀ ਸਰਕਾਰ 'ਚ ਤੁਸੀਂ ਹੁਣ ਇੱਕ ਵੋਟ ਪਾ ਕੇ ਜਦੋਂ ਮੈਨੂੰ ਐਮਪੀ ਬਣਾਉਂਗੇ ਨਾ, ਮੈਂ ਦਿੱਲੀ 'ਚ ਜਾ ਕੇ ਸਰਕਾਰ ਦਾ ਹਿੱਸਾ ਬਣਾਂਗਾ। ਜਦੋਂ ਸਰਕਾਰ ਦੇ ਹਿੱਸੇ ਬਣਾਂਗਾ ਤਾਂ ਫਿਰ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੇ, ਤੁਹਾਡੀਆਂ ਜਿਹੜੀਆਂ ਲੋੜਾਂ ਨੇ, ਦੇਖੋ, ਗਵਰਨਮੈਂਟ ਸਰਕਾਰ, ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਉਹ ਸਿੱਧੇ ਤੇ ਸਿੱਧੇ ਤੌਰ ਤੇ ਤੁਹਾਡੇ ਵਾਸਤੇ ਇੱਥੇ ਮੈਂ ਲੈ ਕੇ ਆ ਸਕਦਾ। ਇੱਥੇ ਘਰਾਂ ਨੂੰ ਪੈਸਾ ਮਿਲਦਾ ਹੈ। ਮੇਰੇ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਨੂੰ 1.5-1.5 ਲੱਖ ਰੁਪਈਆ ਦਿੱਲੀ ਦੀ ਸਰਕਾਰ ਹਰ ਪਰਿਵਾਰ ਨੂੰ ਦੇ ਸਕਦੀ ਹੈ। ਤੁਹਾਡੇ ਚੋਂ ਕਿਸੇ ਨੂੰ ਮਿਲਿਆ 1.5-1.5 ਲੱਖ ਰੁਪਈਆ? ਨਹੀਂ ਮਿਲਿਆ। ਸੋ ਮੈਂ ਦਵਾਉਂਗਾ ਤੁਹਾਨੂੰ, ਉਹ ਸਕੀਮ ਹੈ। ਉਸ ਤੋਂ ਇਲਾਵਾ ਸੀਵਰੇਜ ਦਾ ਕੰਮ ਕਰਾਉਣ ਵਾਲਾ ਹੈ, ਪੀਣ ਦੇ ਪਾਣੀ ਦਾ ਕੰਮ ਕਰਾਉਣ ਵਾਲਾ ਹੈ। ਇੱਥੇ ਅਨੇਕਾਂ ਹੋਰ ਸਮੱਸਿਆਵਾਂ ਨੇ ਜਿਹੜੀਆਂ ਕਿ ਐਮਪੀ ਬਣਨ ਤੋਂ ਬਾਅਦ ਤੁਹਾਡੇ ਚ ਆਈਂ ਵਿੱਚ ਬੈਠ ਜਾਂਗੇ ਤੇ ਤੁਹਾਡੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਨੂੰ ਫੌਰਨ ਹੱਲ ਕਰਨ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਪਰ ਸਭ ਤੋਂ ਪਹਿਲਾਂ ਪਰ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਤੁਸੀਂ ਆਪਦਾ ਫਰਜ਼ ਨਿਭਾਓ।
ਧਰਨਾ ਲੱਗਿਆ ਦੀ ਹੋਈ ਹੈ।
ਸਾਰੀਆਂ ਪਾਰਟੀਆਂ ਨੂੰ ਬਾਈਕਾਟ, ਕਾਲੀਆਂ ਝੰਡੀਆਂ ਦਿਖਾਵਾਂਗੇ।
ਅੰਦਰ ਵੜ ਕੇ ਆਪਣੀਆਂ ਬੋਤਲਾਂ ਬੈੱਡ ਦੇ ਥੱਲੇ ਦੇ ਲੈਂਦੀਆਂ ਨੇ ਕਿ ਭੈਣਾਂ ਕੋਈ ਨਹੀਂ,
ਸਾਡੇ 20 ਮੁੰਡੇ ਮਰ ਗਏ ਸਾਡੇ। ਧਰਨਾ ਲੱਗਿਆ, 8 ਮਹੀਨੇ ਹੋ ਗਏ ਸਾਡਾ ਧਰਨਾ ਲੱਗਿਆ।
ਜਦੋਂ ਜ਼ਿਆਦੇ ਆਦੀ ਹੋ ਜਾਂਦੇ ਆ, ਫਿਰ ਤੁਸੀਂ ਸਾਰੀਆਂ ਸਰਕਾਰਾਂ
ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ। ਔਰ ਨਸ਼ਾ ਆਉਂਦਾ ਕਿੱਥੋਂ ਆ? ਇੱਕ ਛੋਟਾ ਜਿਹਾ ਸਵਾਲ ਆ। ਇਹ ਮੈਂ ਸਵਾਲ ਤੁਹਾਨੂੰ ਨਹੀਂ ਕਰ ਰਿਹਾ ਹੈਗਾ, ਤੁਸੀਂ ਇਹ ਸਵਾਲ ਚੱਕ ਸਕਦੇ ਹੋਗੇ ਤੇ ਤੁਹਾਨੂੰ ਇਹ ਗੱਲ ਦਾ ਪਤਾ ਵੀ ਹੈ ਕਿ ਨਸ਼ਾ ਆਉਂਦਾ ਕਿੱਥੋਂ ਆ। ਜਿਹੜੀ ਵੀ ਸਰਕਾਰ ਆਈ ਆ, ਆਪਾਂ ਨੂੰ ਵਾਅਦੇ ਦੇ ਕੇ ਗਈ ਆ, ਨਸ਼ਾ ਜੜ੍ਹਾਂ ਚੋਂ ਖਤਮ ਕਰ ਦਾਂਗੇ। ਉਹਨਾਂ ਨੇ ਜੜ੍ਹਾਂ ਚੋਂ ਖਤਮ ਨਹੀਂ ਕੀਤਾ, ਉਹਨੇ ਆਪਣੀਆਂ ਜੜ੍ਹਾਂ ਵੱਢਣੀਆਂ ਸ਼ੁਰੂ ਕਰਤੀਆਂ। ਝਾੜੂ ਸਰਕਾਰ ਆਈ ਸੀ, ਕਿੰਨੇ ਵੱਡੇ ਬਹੁਮਤ ਦੇ ਨਾਲ ਜਿੱਤੀ ਸੀ। ਹਰ ਇੱਕ ਬੰਦੇ ਨੇ ਇਹ ਸੋਚ ਕੇ ਵੋਟ ਪਾਈ ਸੀ ਕਿ ਆਪਾਂ ਬਦਲਾਅ ਲੈ ਕੇ ਆਵਾਂਗੇ ਤੇ ਆਪਾਂ ਚੰਗੇ ਸਾਹ ਲੈਣਾ ਸ਼ੁਰੂ ਕਰਾਂਗੇ। ਕੀ ਹੋਇਆ ਕਿ ਝਾੜੂ ਵਾਲਾ ਐਮਐਲਏ ਤੁਹਾਡੇ ਕੋਲੇ ਆਇਆ ਇੱਥੇ? ਦੱਸੋ, ਇੱਕ ਬੰਦਾ ਉੱਠ ਕੇ ਮੈਨੂੰ ਇਹ ਗੱਲ ਕਹਿ ਦੇ ਵੀ ਜਗਰੂਪ ਗਿੱਲ ਮੇਰੇ ਘਰੇ ਆ ਕੇ ਮੈਨੂੰ ਪੁੱਛ ਕੇ ਗਿਆ ਮੈਨੂੰ ਕੀ ਹੋਇਆ, ਆਏਗਾ? ਦੱਸੋ ਮੈਨੂੰ। ਜਿੱਤਣ ਵੇਲੇ ਤਾਂ ਉੱਥੇ ਆ ਕੇ ਇੱਥੇ ਗੱਲਾਂ ਮਾਰਦਾ ਸੀ, ਗਲੀਆਂ ਦੇ ਵਿੱਚ ਆ ਕੇ ਜਾਂਦਾ ਸੀਗਾ ਵੀ ਕਾਂਗਰਸ ਨੇ ਇਹ ਕਰਤਾ, ਕਾਂਗਰਸ ਨੇ ਇਹ ਕਰਤਾ, ਅਕਾਲੀਆਂ ਨੇ ਆਹ ਕਰਤਾ। ਮੈਨੂੰ ਦੱਸੋ, ਆਇਆ ਮੁੜ ਕੇ ਇੱਥੇ ਉਹ? ਉਹਨੇ ਮੂੰਹ ਤੱਕ ਨਹੀਂ ਦਿਖਾਇਆਗਾ। ਇਹ ਗੱਲਾਂ ਮੈਂ ਉੱਚੀ ਆਵਾਜ਼ ਦੇ ਵਿੱਚ ਤਾਂ ਬੋਲਦਾ ਕਿਉਂਕਿ ਜਗਰੂਪ ਗਿੱਲ ਨੇ ਅੱਜ ਤੱਕ ਕਿਸੇ ਨੂੰ ਮੂੰਹ ਨਹੀਂ ਦਿਖਾਇਆ। ਅੱਜ ਵੋਟਾਂ ਮੰਗਣ ਵਾਸਤੇ ਤੁਹਾਡੇ ਦਰਮਿਆਨ ਫੇਰ ਪਹੁੰਚਣਗੇ, ਫੇਰ ਤੁਹਾਨੂੰ ਪੁੱਛਣਗੇ ਆ ਕੇ ਉਹ।
ਵਾਰੀ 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 ਆਉਂਦੇ ਹੁਣ ਵੋਟਾਂ ਪੁੱਛਣ।
ਦੱਸੋ ਮੈਨੂੰ।
20 ਮੁੰਡੇ
ਇਹ ਮਾਤਾ ਗਿਆ, ਇਹਨੂੰ ਘੱਟੋ ਘੱਟ 8 ਮਹੀਨੇ ਹੋ ਗਏ ਇੱਥੇ।
ਕਿਸੇ
8 ਮਹੀਨੇ। ਮਹਿੰਦਰ ਸਿੱਧੂ ਨੂੰ ਵੀ ਇਹ ਗੱਲ ਕਹਾਂਗੇ ਕਿ ਸਾਡੇ ਧੋਬਿਆਂ ਦੇ ਵਿੱਚ ਸਿਰਫ ਇੱਕੋ ਚੀਜ਼ ਖਤਮ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਜਵਾਨ ਪੁੱਤ ਮਰਨੋਂ ਬਚਾ ਦਿਓ ਬਸ।
ਕਾਲੀ ਝੰਡੀ ਦਿਖਾਵਾਂਗੇ ਕਾਲੀਆਂ ਝੰਡੀਆਂ ਦਿਖਾਵਾਂਗੇ, ਇੱਕ ਨਹੀਂ ਪਾਉਂਦੇ।
ਵੋਟ ਜਿਹੜੀ ਕਰਨੀ ਹੈ ਤਾਂ ਸੋਚ ਸਮਝ ਕੇ ਕਰਿਓ ਵੋਟ। ਤੁਸੀਂ ਦੱਸ ਦਿਓ ਝਾੜੂ ਵਾਲਿਆਂ ਨੂੰ ਵੀ ਝੂਠ ਨਹੀਂ ਬਹੁਤਾ ਚਿਰ ਚੱਲਦਾ।
ਕਾਂਗਰਸ ਪਾਰਟੀ, ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ, ਕਾਂਗਰਸ ਪਾਰਟੀ। ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।